Dil Dar Bande channel ਤੇ ਦੋਸਤੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਸਾਰੇ ਘੋੜੀਆਂ ਵਾਲੇ ਭਰਾਵਾਂ ਵਾਸਤੇ ਨਾ ਅੱਜ ਆਪਾਂ ਤੂੜੀ ਛਾਨਣ ਵਾਲੇ ਛਾਨਣੇ ਲੈ ਕੇ ਆਏ ਆ। ਕਿਸੇ ਵੀ ਭਰਾ ਨੂੰ ਇਹਨਾਂ ਛਾਨਣਿਆਂ ਦੀ ਲੋੜ ਹੋਵੇ ਤਾਂ ਤੁਸੀਂ ਇੱਥੋਂ ਆ ਕੇ ਭਗਤੇ ਭਾਈ 'ਚ ਆਪਾਂ ਮੌਜੂਦ ਆ, ਇਹ ਛਾਨਣੇ ਖਰੀਦ ਸਕਦੇ ਆ। ਮੈਨੂੰ ਕਾਫੀ ਦਿਨ ਹੋ ਗਏ ਫਿਰੋਜ਼ਪੁਰ ਕੰਨੋਂ ਇੱਕ ਬੰਦੇ ਦਾ, ਬਾਈ ਦਾ ਫੋਨ ਆਇਆ ਸੀ। ਉਹ ਪੁੱਛਦਾ ਸੀ ਵੀ ਜਿਹੜੇ ਬਾਈ ਭਗਤੇ ਤੂੜੀ ਛਾਨਣ ਵਾਲੇ ਛਾਨਣੇ ਬਣਾਉਂਦੇ ਆ ਤੇ ਉਹਨਾਂ ਦਾ ਨੰਬਰ ਚਾਹੀਦਾ। ਫਿਰ ਮੈਂ ਸੋਚਿਆ ਵੀ ਆਪਾਂ ਚਲੋ ਸਾਰੇ ਭਰਾਵਾਂ ਨੂੰ, ਹੋਰ ਵੀ ਕਿਸੇ ਨੂੰ ਛਾਨਣੇ ਦੀ ਜ਼ਰੂਰਤ ਹੁੰਦੀ ਆ ਤੇ ਕਿਸੇ ਨੇ ਛਾਨਣਾ ਖਰੀਦਣਾ ਹੁੰਦਾ ਆਪਣੇ ਜਾਨਵਰਾਂ ਲਈ ਤੂੜੀ ਛਾਨਣ ਵਾਸਤੇ, ਘੋੜੀਆਂ ਵਾਲੇ ਭਰਾਵਾਂ ਨੂੰ ਅਕਸਰ ਇਹਦੀ ਜ਼ਰੂਰਤ ਰਹਿੰਦੀ ਆ, ਤੇ ਵੀ ਸਾਰਿਆਂ ਤੱਕ ਵੀਡੀਓ ਪਹੁੰਚਦੀ ਹੋ ਜੂ, ਨੰਬਰ ਪਹੁੰਚਦਾ ਹੋ ਜੂ। ਆਪਾਂ ਸਮਰਾਟ ਵਾਲਿਆਂ ਦੇ ਪੁੱਜ ਗਏ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਜੀ, ਬਹੁਤ ਬਹੁਤ।
ਤੇ ਬਾਈ ਇਹ ਛਾਨਣੇ ਬਾਰੇ ਦੱਸ ਆਪਾਂ ਨੂੰ ਮਾੜੀ ਇਹਦੀ ਡਿਟੇਲ ਦੇ ਵੀ ਇਹ ਕਿੱਦਾਂ ਦਾ ਲੋਹਾ ਲੂਹਾ ਲਾਉਣੇ ਆ ਇਹਦੇ ਤੇ ਤੁਸੀਂ ਸਾਰਾ ਜਾਂ ਜੋ ਵੀ।
ਵਧੀਆ ਲੋਹਾ ਲਾਈਦਾ ਬਾਈ।
ਅੱਛਾ ਜੀ।
ਇਹ 7 ਫੁੱਟਾ ਛਾਨਣਾ ਆ ਜਾਂਦਾ ਜੀ।
ਕਿਵੇਂ ਜੀ?
ਇਹ 7 ਫੁੱਟਾ ਛਾਨਣਾ ਹੈ ਜੀ।
ਇਹ 7 ਫੁੱਟ ਆ?
ਹਾਂਜੀ।
7 ਫੁੱਟਾ ਛਾਨਣਾ, ਠੀਕ ਆ। ਤੇ ਵਧੀਆ ਲੋਹਾ ਲਾਈਦਾ ਹੈ?
ਹਾਂਜੀ ਹਾਂਜੀ ਬਾਈ।
ਠੀਕ ਆ।
ਕੋਈ ਲਾਂਭਾ ਨਹੀਂ ਆਉਂਦਾ ਬਾਈ ਜੀ।
ਕੋਈ ਲਾਂਭਾ ਨਹੀਂ ਆਉਂਦਾ।
ਹਾਂਜੀ।
ਠੀਕ ਆ। ਤੇ ਬਾਕੀ ਆ ਜਾਲੀ ਜੂਲੀ ਜਿਹੜੀ ਲਗਾਉਣੇ ਆ ਬਾਈ ਇਹਦੇ ਵਿੱਚ, ਇਹਦੇ ਬਾਰੇ ਕੋਈ?
ਬਾਈ ਵਧੀਆ ਜਾਲੀ ਲਵਾਈ, ਇਹਦੇ ਵਿੱਚ ਬਹੁਤ ਵਧੀਆ ਰੀਨ ਨਿਕਲਦੀ ਹੈ ਜੀ।
ਅੱਛਾ।
ਕੋਈ ਲਾਂਭਾ ਨਹੀਂ ਆਇਆ ਜੀ। ਬਹੁਤ ਪੀਸ ਵੇਚ ਚੁੱਕੇ ਹਾਂ ਜੀ ਪਹਿਲਾਂ ਆਪਾਂ।
ਬਹੁਤ ਵਿਕ ਗਏ?
ਹਾਂਜੀ ਹਾਂਜੀ, ਬਹੁਤ ਵਿਕ ਗਏ ਬਾਈ ਜੀ।
ਠੀਕ ਆ। ਦੂਜੀ ਗੱਲ ਦੋਸਤੋ ਮੈਂ ਤੁਹਾਨੂੰ ਹੋਰ ਦੱਸ ਦਿਆਂ, ਸਮਰਾਟ ਵਾਲਿਆਂ ਦਾ ਨਾਮ ਵੀ ਬਹੁਤ ਮਸ਼ਹੂਰ ਆ। ਇਕੱਲਾ ਨਾਂ ਨਹੀਂ, ਇਹਨਾਂ ਦਾ ਕੰਮ ਬਹੁਤ ਮਸ਼ਹੂਰ ਆ। ਸਮਰਾਟ ਵਾਲਿਆਂ ਦੇ ਟੋਕੇ ਬਹੁਤ ਦੂਰ ਦੂਰ ਤੱਕ ਗਏ ਆ ਤੇ ਛਾਨਣੇ ਵੀ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਬਾਈ ਮੇਰੇ ਨਾਲ ਆਫ ਕੈਮਰਾ ਗੱਲ ਕਰਦਾ ਸੀ, ਬਹੁਤ ਦੂਰ ਤੱਕ ਗਏ ਆ। ਬਾਈ ਕਿੱਥੋਂ ਤੱਕ ਗਏ ਵੇ ਇਹ ਛਾਨਣੇ?
ਇਹ ਬਾਈ ਪੰਜਾਬ ਦੇ ਸਾਰੇ ਬਾਰਡਰਾਂ ਤੱਕ ਗਏ ਵਿਆ।
ਅੱਛਾ।
ਪੰਚਕੂਲਾ ਹੋ ਗਿਆ, ਇੱਧਰ ਹਰਿਆਣੇ 'ਚ ਹੋ ਗਿਆ ਬਾਈ ਜੀ।
ਠੀਕ ਆ।
ਹਾਂਜੀ, ਉੱਥੋਂ ਤੱਕ ਦੀ ਗਾਰੰਟੀ ਲੈਂਦੇ ਆ ਬਾਈ ਜੀ।
ਜਾਣੀ ਕਿ ਵੀ ਪੰਜਾਬ ਤੋਂ ਲੈ ਕੇ ਰਾਜਸਥਾਨ, ਹਰਿਆਣਾ, ਸਾਰੇ ਪੰਚਕੂਲੇ ਤੱਕ ਇੱਧਰ ਹੈ ਸਾਰੇ ਗਏ ਵੇ ਆ।
ਹਾਂਜੀ, ਗਏ ਆ ਬਾਈ ਸਾਰੇ। ਹਾਂਜੀ ਹਾਂਜੀ।
ਜਾਣੀ ਕਿ ਪੂਰਾ ਧਾਕੜ ਕੰਮ ਆ ਬਾਈਆਂ ਦਾ। ਤੇ ਬਾਈ ਇਹ ਇੱਧਰ ਹਥੜਾ ਜਿਹਾ ਲੱਗਿਆ ਵਾ ਹੁੰਦਾ ਇਹਦੇ ਹਨਾ ਛਾਨਣ ਨੂੰ।
ਹਾਂਜੀ ਹਾਂਜੀ ਬਾਈ।
ਬਾਕੀ ਇਹ ਆਮ ਬਣਾਈ ਤਾਂ ਬਾਈ ਹਰੇਕ ਥਾਂ ਜਾਂਦੇ ਹੈਗੇ, ਪਰ ਕੁਆਲਿਟੀ ਦਾ ਵੱਖੋ ਵੱਖ ਫਰਕ ਹੁੰਦਾ ਹਨਾ। ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇਗੇ ਤੇ ਸਭ ਥਾਂ ਹੀ ਬਣੇ ਜਾਂਦੇ ਅੱਜ ਕੱਲ੍ਹ ਵੈਸੇ ਤਾਂ, ਤੇ ਪਰ ਕੁਆਲਿਟੀ ਆ ਜਿਹੜੀ ਉਹ ਵੱਖਰੀ ਹੁੰਦੀ ਆ, ਫਰਕ ਹੁੰਦਾ ਹੈਗਾ ਥੋੜਾ ਘਣਾ, ਤੇ ਲਾਂਭੇ ਵਾਲਾ ਕੰਮ ਨਹੀਂ ਜਾਣੀ ਕਿ।
ਹਾਂਜੀ। ਨਹੀਂ ਨਹੀਂ ਬਾਈ, ਲਾਂਭੇ ਵਾਲਾ ਕੰਮ ਨਹੀਂ।
ਠੀਕ ਆ ਜੀ। ਲਓ ਮਿੱਤਰੋ, ਇਹ ਆ ਛਾਨਣਾ 7 ਫੁੱਟਾ। ਤੇ ਇੱਕ ਬਾਈ ਉਧਰ ਪਿਆ ਗਾ, ਉਹਦੇ ਬਾਰੇ ਵੀ ਦੱਸ।
ਹਾਂਜੀ। ਉਹ ਬਾਈ 5 ਫੁੱਟਾ ਜੀ।
ਉਹ 5 ਫੁੱਟਾ ਗਾ?
ਹਾਂਜੀ।
ਆਹ 5 ਫੁੱਟਾ, ਜੇ ਕਿਸੇ ਭਰਾ ਨੇ ਥੋੜੀ ਤੂੜੀ ਛਾਨਣੀ ਹੋਵੇ ਤਾਂ ਇਹ ਵੀ ਲੈ ਸਕਦਾ।
ਉਸ ਕਈ ਵਾਰ ਹਾਂਜੀ
ਬਾਕੀ ਤੂੜੀ ਤਾਂ ਇਹਦੇ ਨਾਲ ਵੀ ਭਲਾ ਬਾਈ ਕਿੰਨੀ ਛਾਨਣੀ ਜਾਵੇ, ਹਾਂ ਕਿੰਨੀ ਮਰਜ਼ੀ ਛਾਨ ਲਾ।
ਬਰੋਬਰ ਹੀ ਛਾਨੀ ਜਾਂਦੀ ਹੈ ਬਾਈ। ਹਾਂਜੀ।
ਠੀਕ ਆ। ਤੇ ਬਾਈ ਇਹਦਾ ਕੀ ਰੇਟ ਆਗਾ? ਰੇਟ ਵੀ ਦੱਸ ਦੇ ਆਪਾਂ ਨੂੰ ਵੀਡੀਓ 'ਚ।
ਇਹਦਾ ਬਾਈ ਜੀ 11,000 ਰੁਪਏ ਕੀਮਤ ਹੈ ਜੀ।
ਅੱਛਾ।
ਇਹਦੀ 11,000 ਕੀਮਤ ਆ?
ਹਾਂਜੀ।
5 ਫੁੱਟੇ ਦੀ ਹੈ?
ਹਾਂਜੀ ਬਾਈ ਜੀ।
ਠੀਕ ਆ। ਤੇ ਜਿਹੜਾ ਬਾਈ ਆਹ 7 ਫੁੱਟਾ?
ਇਹਦੀ ਬਾਈ ਜੀ 17,000 ਕੀਮਤ ਹੈ ਜੀ।
ਇਹਦੀ 17,000 ਕੀਮਤ ਆ?
ਹਾਂਜੀ ਬਾਈ ਜੀ।
ਠੀਕ ਆ ਜੀ। ਤੇ ਜੇ ਕੋਈ ਸਾਡਾ ਨਾਂ ਲੈ ਕੇ ਚੈਨਲ ਦਾ ਆਊਗਾ, ਕੋਈ ਮਾਨ ਤਾਨ ਹੋ ਜੂ?
ਬਾਈ ਮਾਨ ਤਾਨ ਕਰਾਂਗੇ ਬਾਈ ਜੀ, ਜ਼ਰੂਰ ਜੀ।
ਠੀਕ ਆ। ਤੇ ਜੇ ਮਿੱਤਰੋ ਕੋਈ ਕਿਸੇ ਨੂੰ ਦੇਸੀ ਛਾਨਣਾ ਵੀ ਚਾਹੀਦਾ, ਜੇ ਕਿਸੇ ਨੇ ਵੀ ਡੰਗਾ ਲਾਊ ਕੰਮ ਕਰਨਾ ਹੋਵੇ ਕਈ ਵਾਰੀ ਵੀ ਥੋੜਾ ਘਣਾ ਇੱਕ ਅੱਧਾ ਜਾਨਵਰ ਆ ਜਿਹਦੇ ਕੋਲੇ, ਵੀ ਇੱਕ ਦੋ ਟੋਕਰੇ ਛਾਨਣੇ ਹੁੰਦੇ ਆ ਵੀ ਅਗਲਾ।
ਹਾਂਜੀ, ਇਹਦੀ 2400 ਰੁਪਿਆ ਕੀਮਤ ਆ ਬਾਈ ਜੀ।
ਇਹਦੀ 2400 ਕੀਮਤ ਆ?
ਹਾਂਜੀ, ਆ ਜਸਤੀ ਚਾਦਰ ਲੱਗੀ ਹੋਈ ਹੈ ਜੀ।
ਠੀਕ ਹੈ ਜੀ, ਜਸਤੀ ਚਾਦਰ ਲੱਗੀ ਵੀ ਆ ਇਹਦੇ ਤੇ ਹੈ ਬਿਲਕੁਲ। ਤੇ ਇਹ ਤੋਂ ਇਲਾਵਾ ਬਾਈ ਹੋਰ ਕੀ ਬਣਾਉਣੇ ਆਗੇ? ਇੱਕ ਟੋਕੇ ਹੋ ਗਏ ਆਪਣੇ ਕੋਲੇ ਹਨਾ?
ਬਾਈ ਆਪਾਂ ਹਾਂਜੀ, ਸਿੰਡੀਕੇਟ ਹੋ ਗਏ ਜੀ।
ਹਾਂ,
ਸੀਜ਼ਨ ਦੇ ਹਿਸਾਬ ਨਾਲ ਜਿਵੇਂ ਰੀਪਰ ਆ ਜਾਂਦੇ ਆ ਜੀ, ਮੰਡੀ ਵਾਲੇ ਪੱਖੇ ਆ ਜਾਂਦੇ ਆ ਬਾਈ ਜੀ।
ਠੀਕ ਆ ਜੀ। ਠੀਕ ਹੈ ਜੀ।
ਸੰਦ ਖੇਤੀਬਾੜੀ ਦੇ ਜੋ ਵੀ ਹੁਣ ਸਾਰੇ ਤਿਆਰ ਕਰ ਲਈਦੇ ਵੀਰੇ।
ਠੀਕ ਆ ਬਾਈ, ਜਾਣੀ ਕਿ ਖੇਤੀਬਾੜੀ ਦਾ ਟੋਟਲ ਸੰਦ ਤੁਸੀਂ ਕਰਦੇ ਆ ਤਿਆਰ?
ਹਾਂਜੀ, ਇਹ ਆਰਡਰ ਤੇ ਤਿਆਰ ਕਰਦੇ ਆ ਜੀ।
ਆਰਡਰ ਤੇ?
ਹਾਂਜੀ, ਆਰਡਰ।
ਠੀਕ ਆ। ਆਰਡਰ ਤੇ ਉਥੋਂ ਪੂਰੇ ਹੀ ਨਹੀਂ ਆਉਂਦੇ ਹੋਣੇ ਹਨਾ?
ਹਾਂਜੀ ਬਾਈ,
ਕਿਉਂਕਿ ਨਾਮ ਵੀ ਬਹੁਤ ਮਸ਼ਹੂਰ ਆ ਤੇ ਚੱਲੀ ਵੀ ਬਹੁਤ ਜਾਂਦੇ ਆ।
ਹਾਂਜੀ, ਬਾਕੀ ਹੜੰਬੇ ਬਹੁਤ ਬਣਾਏ ਆ ਜੀ।
ਠੀਕ ਆ। ਉਹਦਾ ਹੋਰ ਸਟੇਟਾਂ 'ਚ ਬਾਹਰ ਵੀ ਜਾਂਦੇ ਆ?
ਬਾਹਰ ਹੀ ਜਾਂਦੇ ਆ ਜੀ।
ਦੂਰ।
ਹਾਂਜੀ, ਹੜੰਬੇ ਇੱਧਰ ਤਾਂ ਹੁਣ ਚੱਲਦੇ ਨਹੀਂ ਬਾਈ।
ਹਾਂ ਹਾਂ ਹਾਂ। ਤੇ ਆਹ ਟੋਕੇ ਬਾਰੇ ਵੀ ਮਾੜਾ ਜਿਹਾ ਦੱਸ ਦੇ ਆਪਾਂ ਨੂੰ।
ਇਹ ਮੋਟਰ ਤੇ ਚੱਲਣ ਵਾਲਾ ਟੋਕਾ ਬਾਈ ਜੀ।
ਠੀਕ ਆ। ਇਹ ਕਿੰਨੇ ਦਾ ਪੈ ਜਾਂਦਾ ਬਾਈ?
ਇਹ ਮੋਟਰ ਸਮੇਤ 22,000 ਕੀਮਤ ਹੈ ਜੀ ਇਹਦੀ।
ਠੀਕ ਹੈ ਜੀ, ਠੀਕ ਹੈ। ਤੇ ਇਹ ਵੀ ਛੋਟੇ ਵੱਡੇ ਸਾਈਜ਼ ਆ ਇਹਨਾਂ 'ਚ?
ਹਾਂਜੀ, ਉਹ ਪਰਲੇ ਪਾਸੇ ਵੱਡਾ ਪੀਸ ਪਿਆ ਜੀ ਉਹ।
ਅੱਛਾ ਜੀ, ਆਹ ਪੀਸ ਵੱਡਾ ਹੈ, ਬਾਕੀ ਵੱਡੇ ਇਹਦੇ ਨਾਲ ਦੇ ਹੁੰਦੇ ਆ।
ਹਾਂਜੀ, ਇਹ ਇੰਜਨ ਤੇ ਵੀ ਚੱਲ ਜਾਂਦਾ ਬਾਈ ਜੀ।
ਠੀਕ ਹੈ ਜੀ।
ਇਹ ਮੋਟਰ ਤੇ ਵੀ ਚੱਲ ਜਾਂਦਾ।
ਠੀਕ ਹੈ। ਇਹਦੀ ਕੀ ਕੀਮਤ ਆ ਬਾਈ?
ਇਹਦੀ ਇਕੱਲੇ ਦੀ ਕੀਮਤ 19,500 ਰੁਪਇਆ ਜੀ।
19,500 ਦਾ?
ਹਾਂਜੀ ਬਾਈ ਜੀ।
ਠੀਕ ਆ। ਤੇ ਬਾਕੀ ਕੋਈ ਇਹਦੀ ਵੀ ਜਾਣੀ ਕਿ ਆਹ ਪੱਠੇ ਪੁੱਠੇ ਵਧਗਾ, ਕੁਤਰਾ ਕਤਰਾ ਵਧਗਾ ਕਰਦਾ?
ਹਾਂਜੀ ਹਾਂਜੀ ਬਾਈ, ਪੂਰੀ ਗਾਰੰਟੀ ਆ ਬਾਈ ਜੀ।
ਵੀ ਉਹ ਕਈ ਤਾਂ ਲਾਲਾਂ ਆਈਆਂ ਬਣਾਉਂਦੇ ਹੁੰਦੇ ਆਗੇ ਮੂਹਰੇ, ਉਹ ਦਾ ਨਹੀਂ ਚੱਕਰ?
ਜਮਾਂ ਨਹੀਂ ਬਾਈ ਜੀ, ਪੂਰੀ ਗਾਰੰਟੀ ਹੈ ਜੀ।
ਉਹਦਾ ਮੈਂ ਸੁਣਿਆ ਸਾਡੇ ਪਿੰਡ ਵੀ ਗੱਲਾਂ ਹੁੰਦੀਆਂ,
ਹਾਂਜੀ
ਤਾਂ ਹੀ ਆਪਾਂ ਇੱਥੇ ਆ ਕੇ ਛਾਨਿਆਂ ਦੀ ਉਹ ਕੀਤੀ ਆ ਪ੍ਰਮੋਸ਼ਨ ਵੀਡੀਓ।
ਹਾਂਜੀ, ਸਾਲ ਸਵਾ ਸਾਲ ਤੱਕ ਦੀ ਗਾਰੰਟੀ ਦੇ ਦਿੰਦੇ ਆ ਜੀ।
ਤੇ ਹੈਂ?
ਸਾਲ ਸਵਾ ਸਾਲ ਦੀ ਗਾਰੰਟੀ ਦੇ ਦਿੰਦੇ ਆ ਜੀ। ਜੇ ਕੋਈ ਵੀ ਦਿੱਕਤ ਹੋਵੇ ਘਰੇ ਜਾ ਕੇ ਸੈੱਟ ਕਰਕੇ ਆਈਦਾ ਜੀ।
ਠੀਕ ਆ, ਠੀਕ। ਨਹੀਂ ਨਹੀਂ, ਮੰਨੇ ਵੇ ਆ, ਕਿਉਂਕਿ ਮੇਰਾ ਪਿੰਡ ਦੋਸਤ ਇਹਨਾਂ ਦੇ ਨਜ਼ਦੀਕ ਹੀ ਰਹਿ ਜਾਂਦਾ ਬਾਂਦਰ ਡੋੜ, ਤੇ ਜਾਣੀ ਕਿ ਪਿੰਡ 'ਚ ਆਮ ਗੱਲਾਂ ਹੁੰਦੀਆਂ ਵੀ ਯਾਰ ਸਮਰਾਟ ਵਾਲਿਆਂ ਦਾ ਟੋਕਾ ਜਿਹੜਾ ਉਹ ਬਹੁਤ ਵਧੀਆ ਕੁਤਰਾ ਬਣਾਉਂਦਾ ਗਾ, ਤੇ ਜੇ ਕਿਸੇ ਨੇ ਕੁਤਰਾ ਆ ਕੇ ਇੱਥੇ ਕਰਕੇ ਟੋਕਾ ਫੇਰ ਵੀ ਖਰੀਦ ਸਕਦੇ ਆ, ਇੱਥੋਂ ਥੱਬਾ ਪੱਠਿਆਂ ਦਾ ਲਿਆ ਕੇ ਕੁਤਰਾ ਵੀ ਕਰਾ ਸਕਦੇ ਦੇਣਗੇ ਬਾਈ।
ਹਾਂਜੀ ਬਾਈ।
ਤੇ ਹੋਰ ਬਾਈ ਕੋਈ ਜਾਣਕਾਰੀ ਹੋਵੇ ਤਾਂ?
ਓਕੇ।
ਠੀਕ ਆ। ਲਓ ਬਾਈ ਦੋਸਤੋ, ਇੱਕ ਵਾਰੀ ਫੇਰ ਮਾਰ ਲਓ ਮੋਟੀ ਝਾਤ ਇੱਧਰ। ਤੇ ਮੇਨ ਆਪਣਾ ਮੁੱਦਾ ਸੀਗਾ ਜਿਹੜਾ ਮਿੱਤਰੋ ਵੀ ਆਪਾਂ ਤੂੜੀ ਛਾਨਣ ਵਾਲੇ ਛਾਨਿਆਂ ਦੀ ਡਿਮਾਂਡ ਜ਼ਿਆਦਾ ਸੀਗੀ, ਕਹਿਣ ਤੋਂ ਭਾਵ ਵੀ ਇੱਕ ਦੋ ਭਰਾਵਾਂ ਨੇ ਆਪਾਂ ਨੂੰ ਫੋਨ ਕਰਕੇ ਪੁੱਛਿਆ ਸੀ ਨੰਬਰ ਵਗੈਰਾ ਦਾ, ਤੇ ਆਪਾਂ ਬਾਈ ਤੋਂ ਨੰਬਰ ਵੀ ਪੁੱਛਦੇ ਹਾਂ ਤੇ ਨਾਲੇ ਤੂੜੀ ਛਾਨਣ ਵਾਲੇ ਛਾਨਣੇ ਹੁਣ ਤੁਹਾਨੂੰ ਦਿਖਾਤੇ ਆ ਮਿੱਤਰੋ, ਤੁਸੀਂ ਖਰੀਦ ਸਕਦੇ ਆ ਆ ਕੇ ਬਾਈ ਕੋਲੇ ਗੱਲਬਾਤ ਕਰਕੇ।
ਤੇ ਬਾਕੀ ਬਾਈ ਦੂਜਾ ਨਹੀਂ, ਜੇ ਕੋਈ ਭਰਾ ਕਵੇ ਵੀ ਆਪਾਂ ਤੁਹਾਨੂੰ ਪੇਮੈਂਟ ਵਗੈਰਾ ਕਰ ਦਿੰਨੇ ਆ ਤੇ ਛਾਨਣਾ ਪਹੁੰਚਦਾ ਹੋ ਜੇ, ਪਹੁੰਚਦਾ ਕਰ ਦਿਓਗੇ?
ਗਾਰੰਟੀ ਆਪਣੇ, ਜਿੰਨਾ ਟਾਈਮ ਘਰੇ ਨਹੀਂ ਪਹੁੰਚਦਾ ਛਾਨਣਾ ਜੀ।
ਠੀਕ ਆ, ਓਨਾ ਚਿਰ।
ਹਾਂਜੀ।
ਤੇ ਪੰਜਾਬ 'ਚ ਕਿਤੇ ਵੀ ਕੋਈ ਕਰ ਸਕਦਾ ਜੇ?
ਅਸੀਂ ਆਪ ਭੇਜ ਦਿਆਂਗੇ ਬਾਈ ਯਾਰ।
ਮੰਨ ਕੇ ਵੀ ਪੰਜਾਬ 'ਚ ਤਾਂ?
ਪੰਜਾਬ 'ਚ ਵੀ ਭੇਜ ਦਿਆਂਗੇ, ਪੰਜਾਬ ਦੇ ਨਾਲ ਆਸੇ ਪਾਸੇ ਵੀ ਭੇਜ ਦਿਆਂਗੇ।
ਆਸੇ ਪਾਸੇ ਵੀ? ਠੀਕ ਆ। ਤੇ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਆਪਣਾ, ਕਿੱਥੇ ਇਹ ਜਾਣੀ ਤੁਸੀਂ ਵਰਕਸ਼ਾਪ ਬੈਠੇ ਆ?
ਸ਼ਹਿਰ ਭਗਤਾ ਭਾਈ ਕਾ ਜੀ, ਬਾਜਾਖਾਨਾ ਰੋਡ, ਨੇੜੇ ਭਗਵਤੀ ਆਰਾ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 98721 82472, 97793 67072।
ਠੀਕ ਆ। ਲਓ ਦੋਸਤੋ, ਆਪਾਂ ਵੀਡੀਓ ਦੇ ਵਿੱਚ ਨੰਬਰ ਲਾ ਦਿਆਂਗੇ ਬਾਈ ਦਾ। ਤੇ ਧੰਨਵਾਦ ਦੋਸਤੋ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ।
ਓਕੇ।